ਲੋੜ ਏ?
ਨਹੀਂ ਨਹੀਂ ਚੌਧਰੀ ਸਾਹਿਬ, ਮੈਨੂੰ ਖਰਚਾ ਚਾਹੀਦਾ, ਭਾਵੇਂ ਮਹੀਨੇ ਦਾ ਸੌ ਰੁਪਇਆ ਹੀ ਦੇਵੇ।
ਲੈ ਬਈ, ਬਾਬੇ ਨੇ ਤੇ ਗੱਲ ਹੀ ਮੁਕਾ ਦਿੱਤੀ। ਉਹ ਮਹੀਨੇ ਦਾ ਸੌ ਤੇ ਦੇ ਸਕਦਾ ਕਿ ਨਹੀਂ?
ਹਾਂਜੀ ਚੌਧਰੀ ਸਾਹਿਬ, ਮਹੀਨੇ ਦਾ ਸੌ ਤੇ ਦੇ ਸਕਦਾ।
ਚੱਲ ਠੀਕ ਹੈ, ਜਾ। ਬਾਬਾ, ਮੈਨੂੰ ਤੇਰੀ ਸਮਝ ਨਹੀਂ ਆਈ, ਤੂੰ ਸੌ ਰੁਪਇਆ ਲੈ ਕੇ ਕੀ ਕਰੂੰਗਾ? ਨਾਲੇ ਸੌ ਰੁਪਏ ਦਾ ਅੱਜ ਕੱਲ੍ਹ ਆਂਦਾ ਕੀ ਆ?
ਚੌਧਰੀ ਸਾਹਿਬ, ਮੈਨੂੰ ਪੈਸਿਆਂ ਦੀ ਲੋੜ ਨਹੀਂ। ਜਦੋਂ ਦਾ ਮੈਂ ਇਹਦਾ ਵਿਆਹ ਕੀਤਾ ਹੈ, ਮੈਨੂੰ ਕਦੇ ਮਿਲਣ ਵੀ ਨਹੀਂ ਆਇਆ। ਇਹ ਸੌ ਦੇਣ ਦੇ ਬਹਾਨੇ ਮੈਂ ਆਪਣੇ ਪੁੱਤਰ ਦਾ ਚਿਹਰਾ ਤਾਂ ਵੇਖ ਲਿਆ ਕਰੂੰਗਾ।
ਅੱਖਾਂ ਜਦੋਂ ਮੀਟੀਆਂ, ਜ਼ਮਾਨਾ ਮੈਨੂੰ ਰੋਵੇਗਾ। ਆਪਣਾ ਤੇ ਆਪਣਾ ਬੇਗਾਨਾ ਮੈਨੂੰ ਰੋਵੇਗਾ।